ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੂਹ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਗੁਰਲਾਲ ਦੇ ਕੋਲ ਆਇਆ ਦੋਸਤੋ। ਤਕਰੀਬਨ ਕੋਈ ਦੋ ਤਿੰਨ ਨਗ ਜਿਹੜੇ ਆ ਵੀਰ ਲਿਆ ਕੇ ਤੁਹਾਡੇ ਸਾਹਮਣੇ ਜਿਹੜਾ ਪੇਸ਼ ਕਰ ਦਿੰਦਾ, ਦੂਜੇ ਤੀਜੇ ਦਿਨ ਰੂਟੀਨ ਦੇ ਵਿੱਚ ਕੰਮ ਕਰਦਾ, ਵਪਾਰ ਦਾ ਕੰਮ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਜਿਹੜੇ ਆਪਾਂ ਤੁਹਾਨੂੰ ਦੋ ਦਿਖਾਉਣੇ ਆ। ਇੱਕ ਕੋਈ ਛੇਆਂ ਸਾਢੇ ਛੇਆਂ ਸੱਤਾਂ ਮਹੀਨਿਆਂ ਦੇ ਹੇਠ ਗੇੜ ਜਿਹੜੀ ਦੋਸਤੋ ਗੱਬਣ ਚੈੱਕ ਪਾਸ ਵੈੜ ਦਿਖਾਵਾਂਗੇ ਤੁਹਾਨੂੰ। ਇੱਕ ਮੱਝ ਪੂਰੀ ਢੁੱਕੀ ਜਿਹੜੀ ਦੋਸਤੋ ਤਿਆਰੀ ਵਾਲੀ ਇਹ ਮੱਝ ਦਿਖਾ ਦਾਂਗੇ। ਦਿਨ ਹਜੇ ਖੜਦੀ ਆ, ਠੀਕ ਆ ਜੀ, ਦਿਨ ਹਜੇ ਲੈਂਦੀ ਆ। ਇਹਦਾ ਪੂਰਾ ਵੇਰਵਾ ਵੀਰ ਗੁਰਲਾਲ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਪਿੰਡ ਬੂਹ ਵਿਜ਼ਿਟ ਕਰਨੀ ਹੈ ਦੋਸਤੋ। ਮਾਲਵੇ ਵਾਲੀ ਸਾਈਡ ਤੋਂ ਕੋਈ ਭਰਾ ਆ ਰਿਹਾ, ਠੀਕ ਆ ਜੀ, ਸਤਲੁਜ ਦਰਿਆ ਪਾਰ ਕਰਦੇ ਸਾਰੀ ਹਰੀਕਾ ਪੱਤਣ ਬਿਲਕੁਲ ਨਜ਼ਦੀਕ ਆ, ਇੱਕ ਕਿਲੋਮੀਟਰ ਦੀ ਦੂਰੀ ਆ ਤੇ ਨਾਲ ਲੱਗਦਾ ਪਿੰਡ ਬੂਹ, ਠੀਕ ਆ ਜੀ। ਤੇ ਆਓ ਆਪਣੀ ਨਰਕ ਪਰਖਾ ਤਸੱਲੀ ਕਰੋ, ਜਿਹੜਾ ਵੀ ਕੋਈ ਐਨੀਮਲ ਪਸੰਦ ਆਊਗਾ ਤੁਹਾਨੂੰ ਉਹਦੀ ਖਾਸ ਤੌਰ ਤੇ ਤਸੱਲੀ ਆ ਉਹ ਇੱਥੇ ਆਣ ਕੇ ਕਰ ਲਿਓ, ਠੀਕ ਆ ਜੀ। ਇੱਕ ਗੱਬਣ ਮੱਝ, ਪਸ਼ੂ ਵੈਸੇ ਦੋਨੋਂ ਗੱਬਣ ਆ, ਠੀਕ ਆ ਜੀ। ਵੈੜ ਵੈਸੇ ਡਰਾਈ ਪੀਰੀਅਡ ਦੇ ਵਿੱਚ ਆ ਤੇ ਜਿਹੜੀ ਮੱਝ ਤੁਸੀਂ ਤਿੱਪ ਕੇ ਤਸੱਲੀ ਕਰ ਸਕਦੇ ਜੀ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਗੁਰਲਾਲ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਭਾਜੀ ਠੀਕ ਠਾਕ?
ਠੀਕ ਠਾਕ, ਤੁਸੀਂ ਸੁਣਾਓ?
ਬੜੇ ਵਧੀਆ ਵੀਰੇ ਗੁਰਲਾਲ। ਗੁਰਲਾਲ ਪਸ਼ੂ ਉਦਾਂ ਵੀ ਆਪਾਂ ਘੱਟੋ ਘੱਟ ਵੀ ਦੋ ਤਿੰਨ ਕੁ ਨਗ ਪਾਏ ਸੀਗੇ, ਤਕਰੀਬਨ ਵੇਚ ਹੀ ਗਏ ਹਨਾ।
ਹਾਂਜੀ ਵੀਰ ਜੀ, ਵੇਖ ਗਏ ਵੀਰ ਜੀ। ਹਾਂਜੀ, ਉਹ ਵੀ ਵੀਰ ਜੀ ਮੱਝ ਵੀ ਵੇਖ ਗਈ ਜਿਹਦੇ ਮੈਂ ਕੱਟੀ ਸੀ ਤੋਕੜ, ਤੇ ਫੇਰ ਆਪਾਂ ਨੂੰ ਵਧੀਆ ਲੱਗੀ, ਆਪਾਂ ਘਰੇ ਰੱਖ ਲਈ ਦੁੱਧ ਤੇ।
ਆ ਵੀ ਜ਼ਿਆਦਾ ਹੀ ਚੰਗੀ ਨਿਕਲੀ ਇਹ, ਸੋਚਿਆ ਵੀ ਚੱਲ ਘਰੇ ਵੀ ਦੁੱਧ ਪੀਣ ਨੂੰ ਚਾਹੀਦਾ ਪਸ਼ੂ, ਤੇ
ਹਾਂਜੀ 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 ਨਾਲੇ ਬੋਲ ਪਈ ਸੀ ਤੇ ਵੀਰ ਜੀ ਉਹ ਬਣ ਵੀ ਗਈ ਆਪਣੇ ਤੋਂ।
ਚਲੋ ਆਉਣ ਵਾਲੇ ਸਮੇਂ 'ਚ ਹੋ ਸਕਦਾ ਵੀ ਤੋਕੜ ਗੱਭਣ ਚਲੋ ਵਿਕ ਜੂਗੀ।
ਹਾਂਜੀ, ਜਦੋਂ ਤੁਸੀਂ ਵੀਡੀਓ ਬਣਾਈ। ਹਾਂਜੀ ਹਾਂਜੀ ਹਾਂਜੀ
ਠੀਕ ਹੈ ਵੀਰੇ। ਤਾਂ ਗੁਰਲਾਲ ਵੀਰੇ ਅੱਜ ਦੋ ਪਸ਼ੂ ਆ, ਇੱਕ ਆਪਣੇ ਕੋਲ ਤਾਂ ਵਹਿੜ ਆ ਤੇ ਇੱਕ ਜਿਹੜੀ ਮੱਝ ਆ, ਇਹ ਮੈਨੂੰ ਤਾਂ ਵੀ ਤਿਆਰੀ ਵਾਲੀ ਆ।
ਇਹ ਵੀਰ ਜੀ ਹਾਂਜੀ ਲਾ ਲਓ ਵੀ ਕੋਈ ਦਸਾਂ ਬਾਰਾਂ ਦਿਨਾਂ ਦੀ ਕੱਚੀ। ਹਾਂਜੀ, ਤੇ ਹਾਂਜੀ ਕੋਈ ਦੋ ਚਾਰ ਦਿਨ ਡੰਗਰ ਉਧਰ ਉਧਰ ਵੱਧ ਵੀ ਖੜ ਸਕਦਾ, ਘੱਟ ਵੀ ਖੜ ਸਕਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਸੂਆ ਕਿੰਨਵਾਂ ਹੋਊਗਾ?
ਸੂਆ ਵੀਰ ਜੀ ਆਪਾਂ ਨੂੰ ਤੀਜਾ ਦੱਸਿਆ ਕਰ ਲਿਆ। ਹਾਂਜੀ ਹਾਂਜੀ ਬਾਕੀ ਅੱਗੋਂ ਆਪਦੀ ਸਮਝ ਜਿੱਦਾਂ ਮਰਜ਼ੀ ਕਰਦਾ।
ਤੀਜਾ। ਲਓ ਦੋਸਤੋ ਜੋ ਮਗਰੋਂ ਜੋ ਪਿੱਛੋਂ ਡਿਟੇਲ ਆ ਉਸ ਅਕੋਰਡਿੰਗ ਹੀ ਅੱਗੇ ਬੋਲਣਾ ਪੈਂਦਾ।
ਹਾਂਜੀ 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 ਹਾਂਜੀ
ਬਾਕੀ ਤੀਜਾ ਸੂਆ ਕੋਈ ਵੀਰ ਮੰਨ ਲਏ, ਇੱਕ ਅੱਧਾ ਸੂਆ ਵੱਧ ਗਈ ਤੇ ਘੱਟ ਗਈ।
ਹਾਂਜੀ ਹਾਂਜੀ ਹਾਂਜੀ
ਬਾਕੀ ਮੱਝ ਚੰਗੀ ਨਵੀਂ ਨਰੋਈ ਆ, ਠੀਕ ਆ,
ਹਾਂਜੀ ਬਾਕੀ ਸਰ ਜੰਮੀ ਪਲੀ ਆ ਸਾਹਿਬ ਜੀ।
ਆ ਜੰਮੀ ਪਲੀ ਆ।
ਹਾਂਜੀ, ਉਦਾਂ ਦੀ ਨਹੀਂ।
ਤੇ ਜਿੰਨੀ ਵੀ ਆ ਕਰਮਾਂ ਵਾਲੀ ਤੁਸੀਂ ਵੇਖੋ ਬਿਲਕੁਲ ਪੇਪਰ ਵਰਗਾ ਕਾਗਜ਼ ਵਰਗਾ ਪਿੰਡਾ, ਪਤਲੇ ਚੰਮ ਦੇ ਵਿੱਚ ਆ ਤੇ ਹਾਈਟ ਮੀਡੀਅਮ ਦੇ ਵਿੱਚ ਆ।
ਹਾਂਜੀ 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 ਹਾਂਜੀ
ਬਾਕੀ ਜਿੰਨੇ ਵੀ ਕਿਸੇ ਵੀਰ ਨੇ ਕੀਤੀ ਆ ਸੇਵਾ ਚੰਗੀ ਸੰਭਾਲ ਦੇ ਵਿੱਚੋਂ ਆਈ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਸ਼ਾਈਨਿੰਗ ਸ਼ੂਨਿੰਗ ਅੱਧੀ ਵੈਸੇ ਕੁਦਰਤੀ ਤੌਰ ਤੇ ਤੇ ਅੱਧੀ ਵੀਰ ਗੁਰਲਾਲ ਨੇ ਥੋੜਾ ਜਿਹਾ ਸਰੋਂ ਦਾ ਤੇਲ ਲਾ ਕੇ ਹੋਰ ਚਮਕਾਈ ਪਈ ਆ, ਠੀਕ ਆ ਜੀ।
ਹਾਂਜੀ
ਵੈਸੇ ਪਸ਼ੂ ਸੋਹਣਾ ਲੱਗਦਾ। ਤੇ ਆਹ ਜਿਹੜੀ ਮੂੰਹ ਮੱਥੇ ਤੋਂ ਤੁਸੀਂ ਇੱਕ ਵਾਰੀ ਵੀ ਦੇਖੋ, ਠੀਕ ਆ। ਬਾਕੀ ਗੁਰਲਾਲ ਵੀਰੇ ਤਿੱਪਣ ਤਪਾਉਣ ਦੀ ਓਕੇ ਆਈ ਆ।
ਸੰਧੂ ਸਾਹਿਬ ਆਪਾਂ ਆਏ ਆਪਦੀ ਤਸੱਲੀ, ਕਿਉਂਕਿ ਆਪਾਂ ਵੀ ਪੈਸੇ ਲਾ ਕੇ ਲੈ ਕੇ ਆਉਣੀ ਆ, ਆਪਾਂ ਵੀ ਇਸ ਕਰ ਰਕਮ ਦਿੱਤੀ, ਆਪਾਂ ਮਾੜਾ ਡੰਗਰ ਕਾਹਤੋਂ ਲੈ ਕੇ ਆਵਾਂਗੇ।
ਹਾਂ ਹਾਂਜੀ ਹਾਂਜੀ
ਹਾਂਜੀ, ਆਪਾਂ ਆਪਦੀ ਤਸੱਲੀ ਕੀਤੀ ਸੰਧੂ ਸਾਹਿਬ, ਸ਼ਾਇਦ ਆਉਣ ਦਿਆ ਵਾ।
ਹਾਂ ਠੀਕ ਆ ਜੀ,
ਹਾਂਜੀ, ਤੇ ਅੱਗੋਂ ਆਪਦੀ ਕੋਈ ਤਸੱਲੀ ਕਰਕੇ ਖੜੇ, ਅਗਲੇ ਨੇ ਵੀ ਪੈਸੇ ਲਾਉਣੇ ਕਿ ਨਹੀਂ।
ਬਿਲਕੁਲ ਜੀ। ਲਓ ਦੋਸਤੋ ਅੱਗੇ ਵੀ ਕਿਸੇ ਵੀਰ ਨੇ ਰਕਮ ਲਾਉਣੀ ਹੈ ਤੇ ਪਿੱਛੋਂ ਵੀ ਰਕਮ ਲਾ ਕੇ ਲਾ ਕੇ ਜਿਹੜੀ ਚੀਜ਼ ਲੈ ਕੇ ਆਂਦੀ ਆ, ਤੇ ਇਸ ਕਰਕੇ ਕੋਈ ਵੀਰ ਜਿਹੜੀ ਘੌਲ ਨਹੀਂ ਕਰਦਾ, ਕੋਈ ਕਸਰ ਨਹੀਂ ਛੱਡਦਾ, ਆਪਦੀ ਤਸੱਲੀ ਦੇ ਵਿੱਚੋਂ ਕੋਈ ਖਾਮੀ ਪੇਸ਼ੀ ਰਹਿ ਜਾਵੇ।
ਚੌਂ ਕੰਨੀਆਂ ਤੋਂ ਬੰਦਾ ਪੂਰੀ ਤਸੱਲੀ ਕਰਕੇ ਪਸ਼ੂ ਲੈਂਦਾ, ਠੀਕ ਆ ਜੀ। ਕਿਉਂਕਿ ਸੋਸ਼ਲ ਮੀਡੀਆ ਦਾ ਟਾਈਮ ਆ ਤੇ ਸਾਰੇ ਵੀਰਾਂ ਨੂੰ ਪਸ਼ੂ ਜਿਹੜਾ ਦੋਸਤੋ ਕਈ ਵਾਰ ਆਨਲਾਈਨ ਵੀ ਭੇਜਣਾ ਪੈਂਦਾ ਹੈ ਤੇ ਵਿਖਾਉਣਾ ਪੈਂਦਾ ਵੀ ਆਓ ਵੀ ਆਪਦੀ ਤਸੱਲੀ ਕਰੋ। ਇਸ ਕਰਕੇ ਆਪਣੀ ਤਸੱਲੀ ਜਿਹੜੀ ਆ ਬਖੂਬੀ ਢੰਗ ਨਾਲ ਕੀਤੀ ਹੁੰਦੀ ਆ, ਅੱਗੋਂ ਮੇਰਾ ਭਰਾ ਆਪਣੀ ਕੋਈ ਕਰਕੇ ਲੈ ਕੇ ਜਾਵੇ।
ਬਾਕੀ ਸੰਧੂ ਸਾਹਿਬ ਢਿੱਲਾਂ ਢੁੱਲਾਂ ਬੜੀਆਂ ਕਰਮਾਂ ਵਾਲੀ ਜੀ।
ਹਾਂਜੀ ਹਾਂਜੀ
ਆ ਜਿਹੜਾ ਲੇਵਾ ਨੇ ਇੱਥੋਂ ਤੱਕਰ ਜੋੜਨਾ ਵਾ। ਹਾਂਜੀ ਹਾਂਜੀ
ਹਾਂਜੀ ਹਾਂਜੀ। ਆਹ ਥਾਣਾ ਦੇ ਦੇਖੋ ਜੀ, ਠੀਕ ਆ ਜੀ। ਸੋ ਬੇਨ ਬੂਨ ਕਾਫੀ ਵਲ ਖਾਂਦੀ ਆ, ਮਿਲਕ ਵੇਨ ਬੜੀ ਮੋਟੀ ਆ ਦੋਵੇਂ ਪਾਸੇ।
ਹਾਂਜੀ
ਤੇ ਜਿਵੇਂ ਜਿਵੇਂ ਦੋਸਤੋ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਇਹਨੇ ਤਿਆਰੀ ਕਰਨੀ ਆ, ਲੇਵਾ ਭਰਨਾ, ਤੇ ਉਵੇਂ ਆਪਾਂ ਉਮੀਦ ਕਰਦੇ ਆ ਵੀ ਪਸ਼ੂ ਨਖੇੜ ਵੀ ਸਾਹਮਣੇ ਪ੍ਰੈਜ਼ੈਂਟ ਕਰੇਗਾ, ਠੀਕ ਆ ਜੀ, ਪੇਸ਼ ਕਰੇਗਾ।
ਹਾਂਜੀ ਹਾਂਜੀ
ਤੇ ਜਿਵੇਂ ਜਿਵੇਂ ਭਰੂਗੀ ਵਧੇਰੇ ਸਮਝ ਆਉਂਦੀ ਜਾਊਗੀ। ਹਜੇ ਅੱਠ ਦਸ ਅੱਠ ਦਸ ਕੁ ਦਿਨ ਹਜੇ ਲੈ ਜੂਗੀ ਆਰਾਮ ਨਾਲ, ਠੀਕ ਆ।
ਹਾਂਜੀ
ਤੇ ਬਾਕੀ ਗੁਰਲਾਲ ਵੀਰੇ ਆਪਣੇ ਕੋਲ ਆਈ ਨੂੰ ਅੱਜ ਕਿੰਨਵਾਂ, ਇੱਕ ਦੋ ਕੁ ਦਿਨ ਹੋ ਗਏ ਹੋਣੇ ਆ।
ਵੀਰ ਜੀ ਆਪਾਂ ਕੱਲ ਹੀ ਲੈ ਕੇ ਆਏ ਹਾਂ। ਹਾਂਜੀ, ਤੜਕੇ ਸੁਬਾਹ ਲੈ ਕੇ ਆਂਦੀ ਆ। ਹਾਂਜੀ, ਤੇ ਨਾ ਆਪਣੇ ਘਰੇ ਕੋਈ ਨੇ ਭਾਰ ਪਾਇਆ ਵਾ, ਨਾ ਕੋਈ ਕਮੀ ਨਾ ਪੇਸ਼ੀ।
ਹਾਂ
ਬਾਕੀ ਆਪਾਂ ਭਾਰ ਦੀ ਗਾਰੰਟੀ ਦਵਾਂਗੇ।
ਠੀਕ ਆ।
ਹਾਂਜੀ, ਦੋ ਤੋਂ ਤਿੰਨਾਂ ਦਿਨਾਂ ਦੀ ਗਾਰੰਟੀ ਹੋਊਗੀ। ਬਾਕੀ ਸੰਧੂ ਸਾਹਿਬ ਜਾ ਕੇ ਕੋਈ ਕੇਅਰ ਨਾ ਕਰੇ, ਕੋਈ ਗਰਮ ਵੰਡ ਪਾ ਦੇ, ਹਾਂਜੀ, ਪਾਣੀ ਧਾਣੀ ਨਾ ਡਾਵੇ, ਉਹਦਾ ਆਪਾਂ ਦੋ ਦੋ ਤੋਂ ਤਿੰਨਾਂ ਦਿਨਾਂ ਦੀ ਸੰਧੂ ਸਾਹਿਬ ਆਪਣੀ ਗਾਰੰਟੀ ਭਾਰ ਦੀ।
ਹੂੰ ਹੂੰ। ਬਾਕੀ ਆਦਤਾਂ ਉਹ ਤਾਂ ਸਹੀ ਹੈ ਵੀ ਨਾ ਚਾਰਾ ਚੂਰਾ ਵਧੀਆ ਖਾ ਰਹੀ ਹੈ।
ਮੈਂ ਨਾ ਸੰਧੂ ਸਾਹਿਬ ਓਕੇ ਰਿਪੋਰਟ ਸਾਰੀ, ਚਾਰ ਪੱਠੇ ਡੱਕਾ ਖਾਦਾ ਇਹਦੇ ਰੱਜੀ ਨਹੀਂ ਤੇ ਵੱਖੀਆਂ ਨੂੰ ਵਿੱਚ ਵੜੀਆਂ ਨਹੀਂ।
ਆ ਬਿਲਕੁਲ, ਕਈ ਵਾਰ ਹੁੰਦਾ ਨਾ ਪਸ਼ੂ ਕਿੰਨੇ ਕਿੰਨੇ ਦੋ ਦੋ ਦਿਨ ਜੀ ਨਹੀਂ ਲਾਉਂਦਾ।
ਹਾਂਜੀ ਹਾਂਜੀ। ਨਹੀਂ ਨਹੀਂ ਸੰਧੂ ਸਾਹਿਬ ਇਹਨੂੰ ਕੋਈ ਨਹੀਂ ਵੇਖ ਲਓ, ਉਹਨੂੰ ਓਪਰਾ ਨਹੀਂ ਨੇ ਕੀਤਾ, ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਕਰਮ ਵਾਲੀ ਨੇ।
ਠੀਕ ਹੈ। ਜਾਂ ਵੀਰੇ ਗੁਰਲਾਲ ਖੋਲ ਕੇ ਇੱਕ ਵਾਰੀ ਕਰੀਏ ਪੇਸ਼।
ਹਾਂਜੀ ਹਾਂਜੀ।
ਲਓ ਦੋਸਤੋ ਇਹ ਮੱਝ ਆ, ਠੀਕ ਆ ਜੀ, ਪੂਰਾ ਵੇਰਵਾ ਵੀਰ ਨੇ ਤੁਹਾਨੂੰ ਦੇ ਦਿੱਤਾ, ਕਿਉਂਕਿ ਨਵੀਂ ਥਾਂ ਤੇ ਆ ਕੇ ਕਈ ਵਾਰ ਪਸ਼ੂ ਜੀ ਜਿਹਾ ਨਹੀਂ ਲਾਉਂਦੇ ਕਿ ਮਾਲ ਦੇ ਵਿੱਚੋਂ ਆਏ ਹੁੰਦੇ ਆ ਪੁਰਾਣੇ, ਤੇ ਉਹ ਆਪਣਾ ਪੁੱਛਣਾ ਫਰਜ਼ ਬਣਦਾ ਵੀ ਪੱਠੇ ਪੁੱਠੇ ਵੀਰਾਂ ਦਾ ਵੀ ਪੂਰੇ ਇਹਨੇ ਚੱਕੇ ਆ, ਆਉਂਦੀ ਨੇ ਪੂਰੇ ਅੰਗ ਤੋਂ ਵੱਖੀਆਂ ਬੁੱਖੀਆਂ ਤੁਸੀਂ ਵੇਖ ਸਕਦੇ, ਪੂਰਾ ਪੇਟ ਭਰ ਕੇ, ਠੀਕ ਆ ਜੀ, ਦਾਣਾ ਫੱਕਾ ਖਾਧਾ। ਤੇ ਬਾਕੀ ਚਾਰੂ ਚੂਰੂ ਚੰਗੀ ਆ, ਠੀਕ ਆ। ਸੋ ਪਤਲੀ ਚਮੜੀ ਤੇ ਆਰਡਰ ਉਡਰ ਜਿਹੜਾ ਦੋਸਤੋ ਤੁਸੀਂ ਵੇਖ ਸਕਦੇ ਤੇ ਬਖਾਲੇ ਦੇ ਵਿੱਚ ਢਿੱਲ ਹੋਊਗੀ ਤੇ ਆਰਡਰ ਪੰਨਾ, ਤੇ ਤੁਸੀਂ ਨਾਰਮਲੀ ਇੱਕ ਜੱਜਮੈਂਟ ਕਰੋ ਕਿ ਬੈਕ ਸਾਈਡ ਤੋਂ ਦੇਖ ਰਹੇ ਹੋ, ਠੀਕ ਆ ਜੀ। ਤੇ ਬਿਲਕੁਲ ਪਿੱਛੇ ਆਪਾਂ ਕਹਿ ਦਵਾਂਗੇ, ਹਮੇਸ਼ਾ ਆਪਾਂ ਕਹਿ ਦਿੰਦੇ ਹੁੰਦੇ ਆ ਵੀ ਇੱਕ ਸੂ ਨਾਲ ਜਿਹੜਾ ਪਸ਼ੂ ਲੇਵਾ ਟੱਚ ਕਰਦਾ ਇਹੋ ਜਿਹਾ, ਠੀਕ ਆ ਜੀ। ਥੱਲੇ ਝੋਲ ਝਾਲ ਖਲਾਰ ਖਲੂਰ ਬਹੁਤ ਜ਼ਿਆਦਾ ਲੇਵੇ ਦੇ ਵਿੱਚ, ਠੀਕ ਹੈ ਜੀ। ਲਿਆ ਵੀਰ ਗੁਰਲਾਲ।
ਬਾਕੀ ਸੰਧੂ ਸਾਹਿਬ ਜਿੰਨਾ ਲੇਵਾ ਹੈ ਨਾ ਥੱਲੇ ਕਰਮ ਵਾਲੀ ਦੇ ਢਿੱਲ ਢੋਲਿਆ ਤੇ ਦੁੱਧ ਚੰਗੇ ਵਾਲੀ ਨਿਕਲੂਗੀ, ਉਮੀਦ ਤਾਂ ਬਣੂਗਾ।
ਹਾਂਜੀ ਠੀਕ ਹੈ ਜੀ।
ਹਾਂਜੀ ਹਾਂਜੀ
ਤੋ ਬਾਕੀ ਇੱਕੋ ਜਿਹਾ ਪਿੱਠ ਪੂੜਾ, ਠੀਕ ਹੈ ਜੀ। ਉੱਤੋਂ ਤੁਸੀਂ ਵੇਖੋਗੇ ਜਗਾਠਾ ਵੇਖੋਗੇ, ਖੁੱਡੇ ਵੇਖੋਗੇ, ਇੱਕੋ ਜਿਹੇ ਖੁੱਡਿਆਂ ਦੀ ਜਿਹੜੀ ਦੋਸਤੋ ਚੜਾਈ ਆ। ਬਾਕੀ ਸਿੰਗਲ ਹੱਡੀ ਦੇ ਵਿੱਚ ਆ, ਪਤਲੇ ਪਿੰਡੇ ਦੀ ਆ, ਠੀਕ ਆ ਜੀ। ਇਹ ਚੀਜ਼ਾਂ ਤੁਸੀਂ ਨੋਟ ਕਰ ਲਿਓ। ਤੇ ਤਿੱਪਣ ਤੋਂ ਪਾਉਣ ਭਾਰ ਪਿੱਛੇ ਦੀ ਪੂਰੀ ਤਸੱਲੀ ਆ।
ਹਾਂਜੀ
ਅੱਗੇ ਮੇਰਾ ਵੀਰ ਇਹ ਨਹੀਂ ਹੋਊਗਾ ਵੀ ਉੱਥੇ ਜਾ ਕੇ ਤੁਹਾਨੂੰ ਆਪਾਂ ਕਹੀਏ ਵੀ ਮਹੀਨੇ ਦੀ ਆ, ਕੋਈ ਪੰਜਾਂ ਚੌਂ ਸੱਤਾਂ ਦਿਨਾਂ ਦੀ ਤੁਹਾਨੂੰ ਪੂਰੀ ਤਸੱਲੀ ਆ, ਜਦੋਂ ਤੱਕ ਪਸ਼ੂ ਸੂੰਦਾ ਨਹੀਂਗਾ।
ਹਾਂਜੀ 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 ਹਾਂਜੀ।
ਕੋਈ ਦਿੱਕਤ ਨਾ ਤਾਂ ਅੱਜ ਤੱਕ ਆਈ ਹੈ ਗੁਰਲਾਲਾਂ ਦਾ ਤੇ ਨਾ ਹੀ ਆਉਣੀ ਆ।
ਸੰਧੂ ਸਾਹਿਬ ਆਪਾਂ ਆਪਾਂ ਚਲੋ ਗਾਂਹ ਨਹੀਂ ਗਰੰਟੀ ਦਿੰਦੇ, ਆਪਾਂ ਪਹਿਲਾਂ ਘਰ ਵਾਲੇ ਤੋਂ ਜਾ ਕੇ ਗਰੰਟੀ ਭਾਰ ਪਿੱਛੇ ਦੀ ਲੈਂਦੇ ਆ।
ਹਾਂ, ਆ ਪਹਿਲਾਂ ਵੀ ਆਪਣੀ ਗੱਲ ਇੱਕ ਦੋ ਵਾਰੀ ਚੱਲੀ ਆ ਵੀ ਜੇਕਰ ਕੋਈ ਭਾਰ ਪਿੱਛਾ ਵਿਖਾਉਂਦਾ, ਫੁੱਲ ਵਿਖਾਉਂਦਾ, ਤੇ ਹਾਂ
ਹਾਂਜੀ, ਤੇ ਜੇ ਤਾਂ ਆਪਾਂ ਨੂੰ ਕੋਈ ਗਰੰਟੀ ਦਿੰਦਾ ਵਾ ਤੇ ਫੇਰ ਆਪਾਂ ਚਲੋ ਡੰਗਰ ਫੇਰ ਆਪਾਂ ਨੂੰ ਖਰੀਦ ਲਈਦਾ ਵਾ। ਤੇ ਜਿੱਥੇ ਬੰਦਾ ਆਪਾਂ ਨੂੰ ਕਹਿੰਦਾ ਵੀ ਬੂਹੇ ਬਾਹਰ ਸਾਡੀ ਕੋਈ ਗਰੰਟੀ ਨਹੀਂ, ਉੱਥੋਂ ਆਪਾਂ ਸੰਧੂ ਸਾਹਿਬ ਉਸ ਵੇਲੇ ਤੁਰ ਪਈਦਾ।
ਆ ਕਿਤੇ ਨਾ ਕਿਤੇ ਕੋਈ ਸ਼ੱਕੀ ਜਿਹੇ ਹਾਲਾਤ ਲੱਗਦੇ, ਛੱਡਣਾ ਮਨਜ਼ੂਰ ਆ ਬਸ।
ਛੱਡਣਾ, ਹਾਂ ਛੱਡ ਸੰਧੂ ਸਾਹਿਬ, ਛੱਡੀ ਦੇ ਵੀ ਆ ਡੰਗਰ।
ਨਹੀਂ, ਹਾਂ, ਕੰਪਰੋਮਾਈਜ਼ ਨਾ ਕਰੋ, ਛੱਡਣਾ ਮਨਜ਼ੂਰ ਆ।
ਹਾਂ ਹਾਂ, ਇਹ ਨਹੀਂ ਵੀ ਆਪਾਂ ਵੀ ਡੰਗਰ ਲੈਣਾ ਹੀ ਲੈਣਾ ਵੀ ਜਿੱਦ ਕਰਕੇ ਨਾ, ਜੇ ਡੰਗਰ ਆਪਾਂ ਨੂੰ ਦੱਸਿਆ ਵੀ ਬੰਦਾ ਹੇਰਾ ਫੇਰੀ ਵਾਲਾ ਲੱਗਦਾ ਤੇ ਆਪਾਂ ਛੱਡ ਦਈਦਾ।
ਹਾਂ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਇਹ ਗੱਲਾਂ ਨੇ, ਠੀਕ ਹੈ ਜੀ, ਇਹ ਬਾਤਾਂ ਨੇ। ਤੇ ਇਹ ਦੇਵਾਂਗੇ ਕਿੰਨੇ ਦੀ ਗੁਰਲਾਲ?
ਹਾਂਜੀ ਸੰਧੂ ਸਾਹਿਬ, ਬਾਕੀ ਮੱਝ ਤਾਂ ਬਹੁਤ ਚੰਗੀ ਆ, ਆਪਾਂ ਨਹੀਂ ਕਹਿੰਦੇ, ਮੱਝ ਆਪ ਹੀ ਦੱਸੂਗੀ ਕੋਈ ਵੀਰ ਭਰਾ ਹੋਊਗਾ ਨਾ ਇੱਥੇ।
ਹਾਂ,
ਹਾਂਜੀ, ਤੇ ਤਿਆਰ ਹੋਈ ਸੰਧੂ ਸਾਹਿਬ ਹੈਗੀ ਆ ਅੱਸੀ ਪਚਾਸੀ ਹਜ਼ਾਰ ਦੀ ਮੱਝ ਹੈਗੀ ਆ ਤਿਆਰ ਹੋਈ।
ਓਕੇ, ਹਾਂਜੀ,
ਹਾਂਜੀ, ਤੇ ਅੱਜ ਆਪਾਂ ਚਲੋ ਵੀਰ ਭਰਾ ਨੂੰ ਸਾਂਭਣੀ ਆ ਕਿਸੇ ਨੇ, ਚਲੋ ਦਸ ਦਿਨ, ਹਾਂਜੀ ਦਸ ਦਿਨ ਸਾਂਭਣੀ ਆ, ਤੇ ਅੱਜ ਆਪਾਂ ਪਝੱਤਰ ਹਜ਼ਾਰ ਦੀ ਮੱਝ ਦੇ ਦਈਏ।
ਐ ਜਾਇਜ਼ ਜਾਇਜ਼ ਬਿਲਕੁਲ। ਹਾਂਜੀ ਹਾਂਜੀ, ਪਝੱਤਰ ਦੀ।
ਹਾਂਜੀ, ਸੰਧੂ ਸਾਹਿਬ ਦਸ ਹਜ਼ਾਰ ਰੁਪਇਆ ਸਸਤੀ ਆ, ਵਪਾਰੀ ਵੀਰ ਵੀ ਲੈ ਜਾਊਗਾ ਤੇ ਜਾ ਕੇ ਨਫਾ ਕੱਢ ਲਊਗਾ।
ਲਓ ਜੀ, ਪਝੱਤਰ ਹਜ਼ਾਰ ਦੀ ਆ।
ਹਾਂਜੀ ਹਾਂਜੀ,
ਬਾਕੀ ਪਝੱਤਰ ਹਜ਼ਾਰ ਦੇ ਵਿੱਚੋਂ ਵੀ ਦੋਸਤੋ ਕੋਈ ਭਰਾ ਆਉਂਦਾ ਤੇ ਮਾਣ ਤਾਣ ਤਾਂ ਹੁੰਦਾ ਹੈ, ਠੀਕ ਹੈ ਜੀ, ਕਿਉਂਕਿ ਅੱਠ ਦਸ ਕੁ ਦਿਨ ਹਜੇ ਕਿਸੇ ਵੀਰ ਨੇ ਸਾਂਭਣੀ ਸੂਤਣੀ ਆ, ਠੀਕ ਆ ਜੀ, ਘਰੇ ਜਾ ਕੇ ਸਵਾਉਣੀ ਆ, ਕੇਅਰ ਕਰਨੀ ਆ ਪਸ਼ੂ ਦੀ, ਉਹਦੇ ਕਰਕੇ ਵੀਰਾਂ ਦਾ ਵੀ ਪਝੱਤਰ ਹਜ਼ਾਰ ਅੱਜ ਆਪਣਾ ਮੁੱਲ ਆ।
ਮਾਂ ਤਾਂ ਸੰਧੂ ਸਾਹਿਬ ਕਰ ਦਾਂਗੇ ਆਪਾਂ, ਐਡੀ ਗੱਲ ਨਹੀਂ। ਹਾਂਜੀ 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 ਹਾਂਜੀ
ਉਹਦੇ ਚੋਂ ਛੋਟ ਛੱਪਾ ਮੌਕੇ ਤੇ ਮਾਣ ਤਾਣ ਹੋ ਜਾਊਗਾ
ਸੰਧੂ ਸਾਹਿਬ ਤਿਹੱਤਰ ਹਜ਼ਾਰ ਦੀ ਦੇ ਦਾਂਗੇ, ਤਿਹੱਤਰ ਹਜ਼ਾਰ ਚੋਂ ਦੋ ਸੌ ਰੁਪਇਆ ਛੋਟ ਹੋਣੀ ਹੈ।
ਤਿਹੱਤਰ ਚੋਂ।
ਹਾਂਜੀ, ਮੇਰਾ ਵੀਰ ਉਹੀ ਫੋਨ ਲਿਆ, ਕਿਉਂਕਿ ਆਪਾਂ ਪੈਸੇ ਲਾ ਕੇ ਲਿਆਂਦੀ ਆ, ਤੇ ਬਾਕੀ ਏਦਾਂ ਇਹ ਮੱਝ ਜੇ ਕੋਈ ਲੈ ਜਾਊਗਾ ਬੰਦਾ ਤੇ ਉਹਨੇ ਵੀ ਆਖੂਗਾ ਫੋਨ ਤੇ ਵੀ ਨਹੀਂ ਚੰਗੀ ਨਿਕਲੀ ਆ, ਗਾਂਹ ਵੀ ਕੋਈ ਵੀਰ ਭਰਾ ਨੂੰ ਦੱਸੂਗਾ।
ਹਾਂ, ਚੰਗੀ ਆ ਫੇਰ ਹੀ ਗੱਲ ਬਣਦੀ ਹੈ ਜੀ।
ਹਾਂਜੀ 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 ਹਾਂਜੀ
ਲਓ ਜੀ, ਤਿਹੱਤਰ ਹਜ਼ਾਰ ਦੀ, ਤਿਹੱਤਰ ਹਜ਼ਾਰ ਦੀ ਜਿਹੜੀ ਦੋਸਤੋ ਇਹ ਮੱਝ ਤੁਹਾਨੂੰ ਮਿਲ ਜੂਗੀ, ਵਿੱਚੋਂ ਦੋ ਸੌ ਲੈਸ ਹੋ ਜੂਗੀ, ਠੀਕ ਹੈ ਜੀ, ਛੋਟ ਹੋ ਜੂਗੀ।
ਹਾਂਜੀ ਹਾਂਜੀ ਦੋ ਸੌ ਰੁਪਇਆ ਸੰਧੂ ਛੋਟ ਹੋਣੀ ਹੈ। ਹਾਂਜੀ ਹਾਂਜੀ ਹਾਂਜੀ
ਇਧਰ ਨੈਕਸਟ ਇੱਕ ਦੋਸਤੋ ਤੁਹਾਨੂੰ ਆਹ ਵੈੜ ਦਿਖਾਉਣੇ ਆ, ਇਹ ਗੱਭਣ ਆ, ਠੀਕ ਹੈ ਜੀ, ਡਰਾਈ ਪੀਰੀਅਡ ਦੇ ਵਿੱਚ ਆ ਤੇ ਗੱਭਣ ਚੈੱਕ ਪਾਸ ਆ।
ਹਾਂਜੀ
ਬਾਕੀ ਗੱਲ ਕਰਦੇ ਆ ਗੁਰਲਾਲ, ਕਿੰਨਵਾਂ ਸੂਆ ਸੂਗੀ ਵੀਰੇ ਆ?
ਵੀਰ ਜੀ ਸੰਧੂ ਸਾਹਿਬ ਆਪਾਂ ਨੂੰ ਉਹਨਾਂ ਨਾਲ ਦੂਜਾ ਆਖਿਆ, ਆਪਾਂ ਤੀਜਾ ਮੰਨਦੇ ਵੀ ਤੀਜਾ ਸੂਗੀ।
ਤੀਜਾ ਕੁ, ਠੀਕ ਆ।
ਹਾਂਜੀ
ਤੇ ਸਮੇਂ ਕਿੰਨੇ ਕੁ ਦੀ ਗੱਭਣ ਚੈੱਕ ਪਾਸ ਆ?
ਸੰਧੂ ਸਾਹਿਬ ਇਹਨੂੰ ਸਾਢੇ ਛੇ ਤੇ ਵਿੱਚ ਵਿੱਚ ਇੱਥੋਂ ਲਾ ਲਓ ਵੀ ਅੰਦਰ ਬਾਹਰ ਆ।
ਸਾਢੇ ਛੇ ਮਹੀਨਿਆਂ ਦੀ।
ਹਾਂ, ਚਾਹੇ ਲਾ ਲਓ ਸਤਮਾ ਲੱਗਾ ਹੋਊਗਾ, ਛਿਆਂ ਦੀ ਹੋ ਗਈ ਆ ਤੇ ਹਾਂਜੀ ਚਾਹ ਇੱਥੇ ਗਿਆ।
ਹਾਂ, ਬਾਕੀ ਤੁਹਾਡੇ ਕੋਲ ਜਿਹੜੀ ਚੈੱਕ ਕੀਤੀ ਡਾਕਟਰ ਸਾਹਿਬ ਨੇ, ਵੀਡੀਓ ਵੀ ਬਣੀ ਪਈ ਆ।
ਹਾਂਜੀ, ਆਪ ਸੰਧੂ ਸਾਹਿਬ ਆਪਾਂ ਵੀਡੀਓ ਬਣਾ ਕੇ ਲਿਆਂਦੀ ਆ ਆਪਣੇ ਥਾੜ ਹੀ, ਇੱਥੋਂ ਆਪਾਂ ਲਾਗੋਂ ਹੀ ਖਰੀਦੀ ਆ, ਐਡੀ ਦੂਰੋਂ ਨਹੀਂ ਲਈ। ਹਾਂਜੀ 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 ਡਾਕਟਰ ਸਾਹਿਬ ਦਾ ਨੰਬਰ ਵੀ ਹੈਗਾ ਵਾ।
ਠੀਕ ਹੈ ਜੀ। ਲਓ ਦੋਸਤੋ, ਬਕਾਇਦਾ ਇੱਕ ਵੀਡੀਓ ਜਿਹੜੀ ਆ ਸ਼ਾਰਟ ਦੇ ਵਿੱਚ ਬਣੀ ਪਈ ਆ, ਡਾਕਟਰ ਸਾਹਿਬ ਚੈੱਕ ਕਰਦਾ ਪਿਆ ਤੇ ਛੇ ਸੱਤਾਂ ਮਹੀਨਿਆਂ ਦੀ ਜਿਹੜੀ ਸਾਢੇ ਛੇ ਮਹੀਨਿਆਂ ਦੀ ਡਾਕਟਰ ਸਾਹਿਬ ਦੱਸਣ ਡਿਆ, ਠੀਕ ਆ ਜੀ।
ਹਾਂਜੀ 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 ਹਾਂਜੀ
ਸੋ ਇਹ ਵੈੜ ਆ ਮੇਰਾ ਵੀਰ ਕੋਈ ਤੀਜਾ ਮੰਨ ਲਏ, ਠੀਕ ਆ ਜੀ, ਦੂਜਾ ਮੰਨ ਲਏ, ਸੂਬਿਆਂ ਦੇ ਵਿੱਚ ਤੁਸੀਂ ਆਪਦੀ ਸਮਝ ਵੇਖ ਲਿਓ। ਬਾਕੀ ਅੱਗੇ ਕੋਈ ਚੰਗੀ ਕੇਅਰ ਵਾਲਾ ਵੀਰ ਲੈ ਗਿਆ, ਠੀਕ ਆ ਜੀ, ਤੇ ਅੱਜ ਜਿਹੜੇ ਤੁਹਾਨੂੰ ਭਾਅ ਪੜਤੇ 'ਚ ਮਿਲ ਜਾਣੀ ਉਹ ਸਵਾਲਾ ਹੀ ਰੇਟ ਹੋਊਗਾ, ਜਿੰਨਾ ਵੀ ਹੋਊਗਾ ਆਪਾਂ ਵੀਰ ਤੋਂ ਪੁੱਛ ਲਵਾਂਗੇ, ਉਹ ਲਾਸਟ ਵਿੱਚ ਜਿੰਨੀ ਵੀ ਹੋ ਸਕਦੀ ਉਨੀ ਜਾਇਜ਼ ਕਰਕੇ ਜਿਹੜੀ ਤੁਹਾਨੂੰ ਮਿਲ ਜੂਗੀ। ਤੇ ਛੇਆਂ ਸਾਢੇ ਛੇਆਂ ਛੇਆਂ ਸਾਢੇ ਛੇਆਂ ਦੀ।
ਹਾਂਜੀ ਬਾਕੀ ਸੰਧੂ ਸਾਹਿਬ ਆਪਾਂ ਇੰਨੀ ਗਰੰਟੀ ਦਿੰਦੇ ਆ, ਕੋਈ ਵੀਰ ਭਰਾ ਖਰੀਦਦਾ ਹੈ ਨਾ ਤੇ ਆਪਦੇ ਘਰੇ ਲਿਜਾ ਕੇ ਚੈੱਕ ਕਰਾ ਕੇ, ਆਪ ਚਾਹੇ ਆਪਾਂ ਨੂੰ ਆਂਦਾ ਵੀ ਆਨਲਾਈਨ ਮੰਗਾਉਂਦਾ ਵਾ, ਆਪਦੀ ਚੈੱਕ ਕਰਾ ਕੇ ਉੱਥੇ ਫੇਰ ਆਪਾਂ ਨੂੰ ਪੈਸੇ ਦੇ ਦੇ ਆਪਦੇ ਪਿੰਡੋਂ ਹੀ ਡਾਕਟਰ ਤੋਂ ਬੇਸ਼ੱਕ।
ਹਾਂ, ਵੀ ਇਹ ਵੀ
ਬਾਕੀ ਜੇ ਇੱਥੇ ਆਉਣਾ ਇੱਥੇ ਆਪਾਂ ਸੰਧੂ ਸਾਹਿਬ ਚੈੱਕ ਕਰਾ ਦਾਂਗੇ, ਆਪਾਂ ਨੂੰ ਏਡੀ ਨਹੀਂ।
ਇਹ ਵੀ ਤਸੱਲੀ। ਆਹ ਚਲੋ ਵਾਰ-ਵਾਰ ਵੀ ਕਿਹੜੀ ਗੱਲੋਂ ਮੈਂ ਕਹਿੰਦਾ ਹੁੰਦਾ ਹਮੇਸ਼ਾ ਵੀ ਜੇਕਰ ਡਾਕਟਰ ਸਾਹਿਬ ਵੀ ਕਾਫੀ ਇੱਕ ਰਿਸਪੌਂਸੀਬਲ ਬੰਦਾ ਡਾਕਟਰ ਸਾਹਿਬ ਵੀ ਕੋਈ ਵੀ ਆ, ਇੱਕ ਵੈਟਰਨਰੀ ਡਾਕਟਰ ਆ, ਪੂਰਾ ਰਿਸਪੌਂਸੀਬਲ ਬੰਦਾ ਹੁੰਦਾ।
ਹਾਂਜੀ ਹਾਂਜੀ ਕਿਉਂਕਿ ਸੰਧੂ ਸਾਹਿਬ ਆਪਾਂ ਚੈੱਕ ਕਰਾ ਕੇ ਟੀਕਾ ਲਵਾ ਕੇ ਫੇਰ ਲਿਆਂਦੀ ਆ। ਹਾਂਜੀ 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 ਹਾਂਜੀ
ਉਹਦੀ ਦੋਸਤੋ ਉਹਦੇ ਵਿਸ਼ਵਾਸ ਤੇ ਉਹਦੇ ਯਕੀਨ ਤੇ ਵੀ ਤੁਸੀਂ ਰਹਿ ਸਕਦੇ ਜੋ ਤੁਸੀਂ ਦੇਖਣਾ, ਠੀਕ ਆ।
ਹਾਂਜੀ
ਬਾਕੀ ਚੈੱਕ ਪਾਸ ਹੋਈ ਆ ਤੇ ਇਸ ਵਕਤ ਜਿਹੜੇ ਦੋਸਤੋ ਜਿੰਨੇ ਮਹੀਨਿਆਂ ਦੀ ਤੁਹਾਨੂੰ ਦੱਸੀ ਆ, ਉਹ ਡਾਕਟਰ ਸਾਹਿਬ ਨੇ ਵਿੱਚੇ ਵੀ ਬੋਲਿਆ, ਵੀਡੀਓ ਵੀ ਬਣੀ ਪਈ ਆ। ਉਹ ਮੇਰਾ ਵੀਰ ਜਿੱਦਾਂ ਵੀ ਕਿਸੇ ਵੀਰ ਨੇ ਤਸੱਲੀ ਕਰਨੀ ਆ ਤੇ ਕੋਈ ਵੀਰ ਹੱਥ ਪਾਉਣਾ ਚਾਹੁੰਦਾ, ਤਸੱਲੀ ਕਰਵਾਉਣੀ ਚਾਹੁੰਦਾ, ਉਹ ਤੁਸੀਂ ਕਰਵਾ ਸਕਦੇ ਜੀ।
ਹਾਂਜੀ
ਅਦਰਵਾਈਜ਼ ਤੁਸੀਂ ਉਸੇ ਤੇ ਵੀ ਡਿਪੈਂਡ ਰਹਿ ਕੇ ਜਿਹੜਾ ਪਸ਼ੂ ਦਾ ਸੌਦਾ ਕਰ ਸਕਦੇ ਜੀ। ਉਹ ਤੁਸੀਂ ਸ਼ਾਰਟ ਵੇਖ ਲਿਓ ਜਾਂ ਡਾਕਟਰ ਸਾਹਿਬ ਨਾਲ ਗੱਲ ਕਰ ਲਿਓ। ਤੇ ਇਹ ਵਹਿੜ ਆ ਕੱਦ ਕੁੱਦ ਵਾਲੀ ਆ ਪੂਰੀ, ਕੋਈ ਛੋਟੀ ਨਹੀਂ ਗੀ, ਕੱਦ ਬੁੱਤ ਵਾਲੀ ਆ, ਅੱਗੇ ਸਾਂਭਣ ਦੀ ਲੋੜ ਆ।
ਹਾਂਜੀ। ਬਾਕੀ ਸੰਧੂ ਸਾਹਿਬ ਜ਼ਿਆਦਾ ਨਹੀਂ ਤੇ ਤਿਆਰ ਹੋਈ ਚਾਲੀ ਤੋਂ ਪੰਤਾਲੀ ਹਜ਼ਾਰ ਦੀ ਹੈਗੀ ਵੈੜ।
ਹਾਂ, ਪਰ ਇੱਕ ਜਿਹੜੀ ਅੱਜ ਦੋਸਤੋ ਸਾਂਭਣ ਦੀ ਲੋੜ ਆ, ਅੱਗੇ ਕੋਈ ਵੀਰ ਸਾਂਭ ਸੰਭਾਲ ਕਰ ਲੂਗਾ, ਕੇਅਰ ਕਰ ਲੂਗਾ ਤੇ ਤੁਸੀਂ ਜ਼ਰੂਰ ਜਿਹੜੀ ਖਰੀਦਦਾਰੀ ਕਰ ਲਿਓ।
ਹਾਂਜੀ ਹਾਂਜੀ ਹਾਂਜੀ।
ਆਹ ਵਹਿੜ ਅੱਜ ਵੀਰ ਦੇ ਕੋਲ ਜਿਹੜੀ ਹੈਗੀ ਆ ਗੱਭਣ ਆ, ਠੀਕ ਆ ਜੀ। ਸਮਾਂ ਤਕਰੀਬਨ ਤੁਸੀਂ ਦੇਖ ਲਿਓ ਜੇ ਘੱਟੋ ਘੱਟ ਵੀ ਕੋਈ ਢਾਈ ਕੁ ਮਹੀਨੇ, ਪੌਣੇ ਤਿੰਨ ਕੁ ਮਹੀਨੇ ਜਿਹੜਾ ਸਮਾਂ ਹਜੇ ਬਾਕੀ ਆ ਸੂਣ ਦਾ, ਠੀਕ ਆ ਜੀ। ਤੇ ਬਾਕੀ ਗੁਰਲਾਲ ਵੀਰੇ ਉਹਨਾਂ ਤੋਂ ਥਣਾ ਥੁਣਾ ਦੀ ਪੂਰੀ ਤਸੱਲੀ ਲਈ ਆ।
ਸੰਧੂ ਸਾਹਿਬ ਆਪਾਂ ਪੂਰੀ ਤਸੱਲੀ ਕਰਕੇ ਲਿਆ ਜਾਂਦੀ ਆ, ਬਾਕੀ ਕੋਈ ਵੀਰ ਭਰਾ ਹਾਂਜੀ ਜਿੱਦਾਂ ਮਰਜ਼ੀ ਆਪਦੀ ਤਸੱਲੀ ਕਰਕੇ ਲੈ ਜੇ।
ਠੀਕ ਹੈ ਜੀ। ਲਓ ਜੀ, ਸੋ ਚਾਰੇ ਥਣ ਜਿਹੜੇ ਦੋਸਤੋ ਚੱਲਦੇ ਹੋਣਗੇ, ਠੀਕ ਆ ਜੀ।
ਹਾਂਜੀ।
ਉਹਦੀ ਤਸੱਲੀ ਵੀ ਜਿਹੜੀ ਵੀਰ ਨੇ ਕਰਕੇ ਅੱਗੋਂ ਲੈ ਕੇ ਆਂਦੀ, ਅੱਗੋਂ ਕੋਈ ਆਪਣੀ ਕਰਕੇ ਲੈ ਕੇ ਜਾਵੇ, ਠੀਕ ਆ। ਤੇ ਦੁੱਧੋਂ ਡਰਾਈ ਆ, ਠੀਕ ਆ, ਠੀਕ ਆ ਜੀ। ਓਕੇ, ਤੇ ਇਹਦਾ ਵੀਰੇ ਗੁਰਲਾਲ ਮੁੱਲ ਕੀ ਕਰਦੇ ਆ ਲੈਣ ਦੇਣ?
ਸੰਧੂ ਸਾਹਿਬ ਮੁੱਲ ਬਿਲਕੁਲ ਜਾਇਜ਼, ਅੱਜ ਆਪਾਂ ਫ੍ਰੀ ਦੇ ਹਿਸਾਬ ਨਾਲ ਹਿਸਾਬ ਨਾਲ ਫੜਾ ਦੇਣੀ ਆ।
ਹਾਂਜੀ ਹਾਂ ਹਾਂਜੀ,
ਹਾਂਜੀ, ਬਾਕੀ ਵੀਰ ਭਰਾ ਨੇ ਕਿਸੇ ਨੇ ਜਾ ਕੇ ਸਾਂਭਣੀ ਆ, ਤੇ ਅੱਜ ਆਪਾਂ ਮੁੱਲ ਇਹਦਾ ਕਰਦੇ ਆ ਇੱਕੀ ਹਜ਼ਾਰ ਰੁਪਈਆ ਕਰਦੇ ਆ ਸੰਧੂ ਸਾਹਿਬ।
ਇੱਕੀ ਹਜ਼ਾਰ ਸ਼ਗਨ ਸਕੀਮ ਹੈ।
ਹਾਂਜੀ ਹਾਂਜੀ, ਇੱਕੀ ਚਲੋ ਆਪਾਂ ਸੰਧੂ ਸਾਹਿਬ ਇਹ ਨਹੀਂ, ਚਲੋ ਕੋਈ ਮਾਤੜ ਬੰਦਾ ਵੀ ਲੈ ਜਾਊਗਾ, ਕੋਈ ਸਾਂਭ ਲੂਗਾ ਨਾ ਤੇ ਚਾਰ ਪੈਸੇ ਉਹਦੇ ਵਟਾ ਜੂਗੀ, ਆਪਾਂ ਨੂੰ ਚਲੋ ਭਾਣਾ ਬਣੀ ਆ।
ਆ ਠੀਕ ਹੈ ਜੀ, ਠੀਕ ਆ।
ਅਠਾਰਾਂ ਹਜ਼ਾਰ ਦੀ ਸੰਧੂ ਸਾਹਿਬ ਦੇ ਦਾਂਗੇ, ਅਠਾਰਾਂ ਹਜ਼ਾਰ ਚੋਂ ਪੰਜ ਸੌ ਰੁਪਈਆ ਛੋਟ ਹੋ ਜੂਗੀ, ਸਾਢੇ ਸਤਾਰਾਂ ਦੀ ਜੱਸ ਨੂੰ ਜੀ।
ਲਓ ਜੀ, ਸਾਢੇ ਸਤਾਰਾਂ ਦੀ ਬਾਬੀ, ਸਾਢੇ ਸਤਾਰਾਂ ਹਜ਼ਾਰ ਦੀ ਦੋਸਤੋ ਇਹ ਹਾਂ ਨਾ ਹੈ।
ਹਾਂਜੀ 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 ਹਾਂਜੀ
ਤੇ ਬਾਕੀ ਵਪਾਰ ਦਾ ਕੰਮ ਆ, ਆਪਣੀ ਤਸੱਲੀ ਪੂਰੀ ਕਰਕੇ ਲੈ ਕੇ ਆਏ ਆ, ਅੱਗੋਂ ਵੀ ਰਕਮ ਦੇ ਕੇ ਆਏ ਆ।
ਹਾਂਜੀ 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 ਹਾਂਜੀ
ਅੱਗੇ ਭਾਵੇਂ ਦੋਸਤੋ ਕਿਸੇ ਨੇ ਪੰਜ ਲਾਉਣਾ, ਪੰਜਾਹ ਲਾਉਣਾ, ਰਕਮ ਤਾਂ ਰਕਮ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ
ਆਪਦੀ ਤਸੱਲੀ ਕਰਕੇ ਲੈ ਕੇ ਜਾਇਓ ਜਾਂ ਸ਼ਾਰਟ ਬਣਿਆ ਪਿਆ ਉਹ ਵੇਖ ਕੇ ਤਸੱਲੀ ਕਰ ਲਿਓ, ਠੀਕ ਆ।
ਹਾਂਜੀ
ਇਹ ਨਾਗ ਨੇ ਅੱਜ ਵੀਰ ਗੁਰਲਾਲ ਦੇ ਕੋਲ ਦੋ ਨਾਗ ਆ, ਇੱਕ ਬਿਲਕੁਲ ਟੁੱਕੀ ਤਿਆਰੀ ਵਾਲੀ ਜਿਹੜੀ ਮੱਝ ਦਿਖਾਤੀ ਆ ਤੁਹਾਨੂੰ, ਵਧੀਆ ਚੰਗੀ ਮੱਝ ਆ, ਭਾਅ ਪੜਤੇ ਦੇ ਵਿੱਚ ਆ, ਜਾਇਜ਼ ਆ।
ਹਾਂਜੀ ਹਾਂਜੀ ਹਾਂਜੀ
ਇੱਥੇ ਆਣ ਕੇ ਆਪਦੀ ਤੁਸੀਂ ਤਸੱਲੀ ਕਰਕੇ ਲੈ ਜਿਓ।
ਹਾਂਜੀ।
ਤੇ ਗੁਰਲਾਲ ਇੱਕ ਨੰਬਰ ਬੋਲ ਵੀਰ।
ਨੰਬਰ ਵੀਰ ਜੀ ਹੈਗਾ ਅਠਾਨਵੇਂ ਇੱਕ ਪੰਤਾਲੀ ਤਿਰਾਸੀ ਜ਼ੀਰੋ ਇੱਕੀ।
ਠੀਕ ਆ ਜੀ, ਹੋਰ ਕੋਈ ਗੱਲਬਾਤ?
ਹਾਂਜੀ। ਹੋਰ ਬਾਕੀ ਸੰਧੂ ਸਾਹਿਬ ਆਪਾਂ ਇਹੀ ਆਨੇ ਆ ਵੀ ਅਗਲੇ ਨੇ ਵੀ ਵੀਰ ਭਰਾ ਨੇ ਪੈਸੇ ਲਾਉਣੇ ਹੁੰਦੇ ਆ, ਤੇ ਵਪਾਰੀ ਤੇ ਚਲੋ ਉਹਨੇ ਕਹਿਣਾ ਹੁੰਦਾ ਇਦਾਂ ਨਹੀਂ ਇਦਾਂ, ਚਲੋ ਆਪਾਂ ਵੀ ਵਪਾਰੀ ਆ, ਇੰਨੇ ਵੱਡੇ ਨਹੀਂ, ਚਲੋ ਆਪਾਂ ਛੋਟੇ ਜਿਹੇ ਕਹਿ ਦਿੰਦੇ ਆ, ਤੇ ਬਾਕੀ ਆਪਦੀ ਤਸੱਲੀ ਕਰਕੇ ਲੈ ਕੇ ਜਾਇਆ ਕਰੋ ਕਿ ਨਹੀਂ, ਜਿੱਦਾਂ ਵੀ ਆ ਇਹੀ ਗੱਲ ਆਪਾਂ ਕਹਿੰਦੇ।
ਹਾਂ ਹਾਂ ਬਿਲਕੁਲ ਜੀ। ਹਾਂ, ਆਪਾਂ ਤਾਂ ਗੁਰਲਾਲ ਹਰ ਵਾਰ ਕਹਿੰਦੇ ਵੀ ਆਨਲਾਈਨ ਦੇ ਚੱਕਰਾਂ ਚੋਂ ਬਾਹਰ ਨਿਕਲੋ, ਵੀ ਇਹ ਇਹ ਪਸ਼ੂ ਆ, ਕੋਈ ਰੈਡੀਮੇਡ ਕੱਪੜਾ ਜਾਂ ਕੋਈ ਉਵੇਂ ਦੀ ਚੀਜ਼ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ, ਬਸ ਬਸ। ਬਾਕੀ ਵੀਰ ਜੀ ਚਲੋ ਅਸੀਂ ਵੀ ਸਾਰੀ ਦਿਹਾੜੀ ਫਿਰਦੇ ਤੁਰਦੇ ਰਹਿੰਦੇ, ਫੇਰ ਹੀ ਡੰਗਰ ਲੈਂਦੇ ਆ, ਤੇ ਜਿੰਨੇ ਕੋਈ ਲਾ ਲਓ ਸਾਲ 'ਚ ਇੱਕ ਡੰਗਰ ਖਰੀਦਣਾ ਘਰ ਵਾਲੇ ਬੰਦੇ ਜਿਹਨੇ ਘਰੇ ਰੱਖਣੇ ਆ, ਤੇ ਉਹ ਇੱਕ ਦਿਹਾੜੀ ਦਾ ਟਾਈਮ ਕੱਢ ਵੀ ਲਊਗਾ ਤੇ ਏਡੀ ਵੱਡੀ ਗੱਲ ਨਹੀਂ ਗੀ।
ਹਾਂ ਹਾਂ, ਬਸ ਬਸ।
ਹਾਂਜੀ, ਕਈ ਵੀਰ ਕਹਿ ਦਿੰਦੇ ਨਹੀਂ ਅਸੀਂ ਜੀ ਸਾਨੂੰ ਵਿਸ਼ਵਾਸ ਏਦਾਂ ਨਹੀਂ। ਵੀਰ ਜੀ ਆਓ ਤੁਸੀਂ ਰਕਮ ਲਾਉਣੀ ਉਹਦੀ ਤਸੱਲੀ ਕਰਕੇ ਡੰਗਰ ਖੜਿਆ ਕਰੋ।
ਹਾਂ, ਰਕਮ ਲਾਓ। ਬਿਲਕੁਲ ਜੀ ਬਿਲਕੁਲ।
ਸਾਡੇ ਤੋਂ ਨਹੀਂ ਤੁਸੀਂ ਹੋਰ ਕਿਸੇ ਤੋਂ ਵੀ ਖੜ ਸਕਦੇ ਡੰਗਰ ਜੇ ਨਹੀਂ ਪਸੰਦ।
ਹਾਂ ਹਾਂ, ਵੀ ਕਿਤੋਂ ਵੀ ਖਰੀਦੋ, ਵਪਾਰ ਲਾਈਨ ਇੱਕ ਸਾਫ ਸੁਥਰੀ ਆਪਾਂ ਤਾਂ ਹੀ ਬਣੂਗੀ ਜੇ, ਕਿਉਂਕਿ ਦੇਣ ਨੂੰ ਤਾਂ ਜੇਕਰ ਬੰਦਾ ਵਿਸ਼ਵਾਸ ਬਣਾਵੇ ਤੇ ਆਨਲਾਈਨ ਮਾੜਾ ਸਿਸਟਮ ਨਹੀਂਗਾ।
ਹਾਂਜੀ ਆਪਾਂ ਇਹ ਹਾਂਜੀ ਕਿਤੋਂ ਬਸ ਬਸ ਹਾਂਜੀ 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 ਹਾਂਜੀ। ਬਾਕੀ ਸੰਧੂ ਸਾਹਿਬ ਆਪਾਂ ਜਿੰਨੀਆਂ ਵੀਡੀਓ ਪਾਈਆਂ ਵਾ ਅਜੇ ਤੱਕ ਨਾ ਤੁਹਾਨੂੰ ਕੋਈ ਫੋਨ ਆਇਆ ਵੀ ਨਹੀਂ ਨਹੀਂ ਵੀ ਗਲਤ ਕੋਈ ਫੋਨ ਵੀ ਸਾਡੇ ਨਾਲ ਠੱਗੀ ਹੋਈ ਕਿੱਦਾਂ ਵਾ।
ਆ ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ। ਪਸ਼ੂ ਚੰਗਾ ਪੈ ਗਿਆ ਤੇ ਕਿਹੜੀ ਕੋਲੋਂ ਲਾਮਾ ਦੇਣਾ ਕਿਸੇ ਨੇ, ਕੋਈ ਜੇ ਕਿਸੇ ਦਾ ਜੀ ਥੋੜੀ ਕਰਦਾ।
ਹਾਂਜੀ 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 ਬਸ
ਲਓ ਵੀ ਦੋਸਤੋ, ਇਹ ਗੱਲਾਂ ਬਾਤਾਂ ਨੇ, ਠੀਕ ਆ ਜੀ। ਵੀਰ ਗੁਰਲਾਲ ਦੇ ਕੋਲ ਅੱਜ ਦੋ ਨਗ ਸੀਗੇ, ਪਿੰਡ ਬੂਹ ਹਰੀਕਾ ਪੱਤਣ ਆ ਦੋਸਤੋ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ। ਬਾਕੀ ਸੰਧੂ ਸਾਹਿਬ ਢਿੱਲ ਢੁੱਲ ਬਹੁਤ ਕਰਮਾ ਲਈ।
ਤੇ ਸਤਲੁਜ ਦਰਿਆ ਵੀ ਬਿਲਕੁਲ ਨਜ਼ਦੀਕ ਆ, ਸਤਲੁਜ ਦਰਿਆ ਦਾ ਕੰਢਾ ਲੱਗ ਜਾਂਦਾ ਪਿੰਡ ਬੂਹ, ਠੀਕ ਆ ਜੀ।
ਹੂੰ
ਤੇ ਆਹ ਜਿਹੜੀ ਮੱਝ ਵੀਰ ਨੇ ਤੁਹਾਨੂੰ ਦਿਖਾ ਦਿੱਤੀ ਆ, ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ ਜੀ।
ਹਾਂਜੀ।
ਪਸ਼ੂ ਚੰਗੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।